ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਸਤਿਕਾਰਯੋਗ ਸਿੰਘ ਸਾਹਿਬ, ਸਾਬਕਾ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਅਤੇ ਮੌਜੂਦਾ ਪ੍ਰਮੁੱਖ ਗ੍ਰੰਥੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਅੰਮ੍ਰਿਤਸਰ ਸਾਹਿਬ, ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਦਾ ਬਿਆਨ ਸੁਣ ਕੇ ਉਹਨਾਂ ਤੇ ਕੁਝ ਸਵਾਲ ਦਾਸ ਕਰਨਾ ਚਾਹੁੰਦਾ ਹੈ। ਪਰ ਇਹ ਸਵਾਲ ਬਹੁਤ ਹੀ ਨਿਮਰਤਾ ਤੇ ਨਤਮਸਤਕ ਹੁੰਦਿਆਂ ਬੇਨਤੀ ਰੂਪ ਵਿੱਚ ਹਨ ਕਿ ਆਪ ਜੀ ਅੱਜ ਕਹਿ ਰਹੇ ਹੋ ਕਿ ਤਾਜਪੋਸ਼ੀ ਵੇਲੇ ਮਰਿਆਦਾ ਭੰਗ ਹੋਈ ਹੈ ਤੇ ਇਸ ਨੂੰ ਜਿਹੜਾ ਤਾਜਪੋਸ਼ੀ ਅੰਮ੍ਰਿਤ ਵੇਲੇ ਕਰਨ ਦਾ ਕਾਰਨ ਹੈ, ਉਹ ਹੈ ਜਿਵੇਂ ਪਿੱਛੇ ਪਟਿਆਲਾ, ਦਮਦਮਾ ਸਾਹਿਬ, ਸੁਲਤਾਨਪੁਰ ਲੋਧੀ ਗੋਲੀਆਂ ਚੱਲੀਆਂ ਸਨ, ਉਸ ਤਰ੍ਹਾਂ ਦੇ ਬਿਆਨ ਆਏ ਸਨ ਮਾਨਯੋਗ ਸਿੰਘ ਸਾਹਿਬ 96 ਕਰੋੜੀ ਸੰਤ ਬਾਬਾ ਬਲਵੀਰ ਸਿੰਘ ਜੀ, ਚੱਲਦਾ ਵਹੀਰ ਨਿਹੰਗ ਸਿੰਘਾਂ ਦੀ ਬੁੱਢਾ ਦਲ ਜਥੇਬੰਦੀ ਵੱਲੋਂ ਕਿ ਅਸੀਂ ਰੁਕਾਵਟ ਪਾਵਾਂਗੇ, ਤਾਜਪੋਸ਼ੀ ਹੋਣ ਨਹੀਂ ਦੇਵਾਂਗੇ। ਉਸ ਨੂੰ ਮੱਦੇ ਨਜ਼ਰ ਰੱਖਦਿਆਂ ਹੋਇਆਂ ਸਮਾਂ ਬਦਲਿਆ ਗਿਆ ਤਾਂ ਕਿ ਲੜਾਈ ਨਾ ਹੋਵੇ। ਇੱਥੇ ਆਪ ਜੀ ਦਾ ਫਰਜ਼ ਬਣਦਾ ਸੀ ਕਿ ਸਭ ਤੋਂ ਪਹਿਲਾਂ ਆਪ ਪ੍ਰਮੁੱਖ ਗ੍ਰੰਥੀ ਹੋਣ ਦੇ ਨਾਤੇ, ਜਿਵੇਂ ਆਪ ਕਹਿ ਰਹੇ ਹੋ, ਔਰ ਇਹ ਹੈ ਵੀ ਕਿ ਸਭ ਤੋਂ ਵੱਡੀ ਪਦਵੀ ਦਰਬਾਰ ਸਾਹਿਬ ਜੀ ਦੇ ਹੈੱਡ ਗ੍ਰੰਥੀ ਦੀ ਹੁੰਦੀ ਹੈ, ਤੁਹਾਨੂੰ ਖੁਦ ਨੂੰ ਬਿਆਨ ਦੇਣਾ ਚਾਹੀਦਾ ਸੀ ਕਿ ਕੋਈ ਵੀ ਸੰਸਥਾ ਇਸ ਮਰਿਆਦਾ ਨੂੰ ਰੋਕਣ ਦਾ, ਤਾਜਪੋਸ਼ੀ ਦੀ ਰਸਮ ਨੂੰ ਰੋਕਣ ਦਾ ਯਤਨ ਨਾ ਕਰੇ। ਫਿਰ ਆਪ ਜੀ ਨੂੰ ਪੱਤਰ ਵੀ ਦਿੱਤਾ ਗਿਆ ਸੀ ਕਿ ਆਪ ਜੀ ਪਹੁੰਚ ਕੇ ਦਸਤਾਰ ਦੇਵੋ, ਔਰ ਆਪ ਜੀ ਨੇ ਕਿਹਾ ਵੀ ਹੈ ਕਿ ਪਹਿਲੀ ਦਸਤਾਰ ਸ੍ਰੀ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਸਾਹਿਬ ਦਿੰਦੇ ਹਨ, ਤੇ ਆਪ ਜੀ ਨੂੰ ਪੱਤਰ ਮਿਲਣ ਦੇ ਬਾਵਜੂਦ ਆਪ ਜਿਹੜਾ ਹੈ ਉੱਥੇ ਨਹੀਂ ਪਹੁੰਚੇ ਔਰ ਨਹੀਂ ਤੁਸੀਂ ਜਿਹੜੀ ਹੈ ਦਸਤਾਰ ਦੇਣ ਲਈ ਪਹਿਲ ਕੀਤੀ। ਦੂਸਰੀ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਆਪ ਜੀ ਇਹ ਕਹਿ ਰਹੇ ਹੋ ਕਿ ਗ੍ਰੰਥੀ ਪਹਿਲੀ ਪੱਗ ਦਿੰਦਾ ਹੈ ਤੇ ਆਪ ਜੀ ਉਸ ਵਿੱਚ ਅਸਫਲ ਰਹੇ ਹੋ, ਮਰਿਆਦਾ ਦਾ ਉਲੰਘਣ ਸ਼ਾਇਦ ਆਪ ਜੀ ਵੱਲੋਂ ਵੀ ਹੋਇਆ ਹੈ। ਜਿਸ ਦਿਨ ਅੰਤਰਿਮ ਕਮੇਟੀ ਦਾ ਫੈਸਲਾ ਜਥੇਦਾਰ ਸਾਹਿਬਾਂ ਦੀ ਤਬਦੀਲੀ ਲਈ ਆਇਆ ਸੀ, ਉਸ ਦਿਨ ਤੁਸੀਂ ਕਿਹਾ ਸੀ ਕਿ ਇਹ ਗੁਰੂ ਸਾਹਿਬ ਦੀ ਮਰਜ਼ੀ ਹੈ, ਗੁਰੂ ਸਾਹਿਬ ਦੀ ਇੱਛਾ ਹੈ, ਜੋ ਗੁਰੂ ਸਾਹਿਬ ਕਰ ਰਹੇ ਹਨ ਠੀਕ ਹੈ। ਪਰ ਅੱਜ ਤੁਹਾਡੇ ਬਿਆਨ ਕੁਝ ਹੋਰ ਨੇ, ਲੱਗਦਾ ਹੈ ਕਿ ਸ਼ਾਇਦ ਕਿਸੇ ਹੋਰ ਨੇ ਕੁਝ ਵਿੱਚ ਫੀਡ ਕਰ ਦਿੱਤਾ ਤੇ ਉਹ ਤੁਸੀਂ ਬੋਲ ਰਹੇ ਹੋ।
ਫਿਰ ਤੁਸੀਂ ਇਹ ਵੀ ਕਹਿ ਰਹੇ ਹੋ ਕਿ ਸ਼ਸਤਰ ਵੀ ਉੱਥੇ ਸ਼ਾਇਦ ਮੌਜੂਦ ਨਹੀਂ ਸਨ। ਆਪ ਜੀ ਨੂੰ ਪਤਾ ਹੀ ਹੈ ਕਿ ਸ਼ਸਤਰ ਸ੍ਰੀ ਕੇਸਗੜ੍ਹ ਸਾਹਿਬ ਵਿਖੇ 2 ਵਜੇ ਹੀ ਤਖਤ ਸਾਹਿਬ ਦੇ ਇਸ਼ਨਾਨ ਤੋਂ ਬਾਅਦ ਬਿਰਾਜਮਾਨ ਹੋ ਜਾਂਦੇ ਨੇ। ਤੇ ਅਗਰ ਆਪ ਜੀ ਨੂੰ ਇਸ ਬਾਰੇ ਕੋਈ ਖਦਸ਼ਾ ਹੈ ਜਾਂ ਨਹੀਂ ਪਤਾ, ਤਾਂ ਹੋ ਸਕਦਾ ਹੈ ਜਿੰਨਾ ਚਿਰ ਆਪ ਸ੍ਰੀ ਕੇਸਗੜ੍ਹ ਸਾਹਿਬ ਬਤੌਰ ਜਥੇਦਾਰ ਰਹੇ ਹੋ, ਸ਼ਾਇਦ ਕਦੀ ਅੰਮ੍ਰਿਤ ਵੇਲੇ ਤੁਸੀਂ ਸ਼ਸਤਰ ਬਿਰਾਜਮਾਨ ਕਰਾਉਣ ਜਾਂ ਦਰਸ਼ਨ ਕਰਨ ਕਦੀ ਗਏ ਹੀ ਨਹੀਂ। ਇਸ ਕਰਕੇ ਸਹੀ ਪੁਖਤਾ ਜਾਣਕਾਰੀ ਜੋ ਹੈ ਉਹ ਆਪ ਜੀ ਕੋਲ ਨਹੀਂ ਹੈ ਕਿ ਸ਼ਸਤਰ 3 ਵਜੇ ਤੱਕ ਜਾਂ 2:50 ਤੱਕ ਬਿਰਾਜਮਾਨ ਸਨ ਕਿ ਨਹੀਂ ਬਿਰਾਜਮਾਨ ਸਨ। ਇਸ ਦੇ ਨਾਲ ਹੀ ਅਸੀਂ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਜਥੇਦਾਰ ਗੜਗੱਜ ਸਾਹਿਬ ਜਦ ਸ੍ਰੀ ਅਕਾਲ ਤਖਤ ਸਾਹਿਬ ਆਏ ਤੇ ਉਸ ਵੇਲੇ ਵੀ ਤੁਹਾਨੂੰ ਬੁਲਾਇਆ ਗਿਆ, ਪਰ ਤੁਸੀਂ ਦਸਤਾਰ ਦੇਣ ਵਾਸਤੇ ਨਹੀਂ ਆਏ। ਦਰਬਾਰ ਸਾਹਿਬ ਜਦ ਹਰਮੰਦਰ ਸਾਹਿਬ ਆਏ, ਤੁਸੀਂ ਦਸਤਾਰ ਨਹੀਂ ਦਿੱਤੀ, ਨਾ ਸਰੋਪਾਉ ਦਿੱਤਾ, ਬਲਕਿ ਤੁਹਾਡੇ ਨਾਲੋਂ ਤਾਂ ਚੰਗੇ ਰਹਿ ਗਏ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ, ਜਿਨ੍ਹਾਂ ਨੂੰ ਸ੍ਰੀ ਕੇਸਗੜ੍ਹ ਸਾਹਿਬ ਤੋਂ ਸੇਵਾ ਮੁਕਤ ਕੀਤਾ ਤੇ ਦਰਬਾਰ ਸਾਹਿਬ ਸੇਵਾ ਵਿੱਚ ਰਹਿਣ ਦਿੱਤਾ। ਸ਼ਾਇਦ ਮਨ ਵਿੱਚ ਕੋਈ ਈਰਖਾ ਹੈ ਕਿ ਤੁਸੀਂ ਦਸਤਾਰ ਦੇਣ ਜਾਂ ਸਰੋਪਾ ਦੇਣ ਨਹੀਂ ਆਏ। ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਨੂੰ ਵੀ ਜਦ ਸੇਵਾ ਮੁਕਤ ਕੀਤਾ ਗਿਆ, ਉਸ ਵੇਲੇ ਵੀ ਤੁਸੀਂ ਸਰੋਪਾ ਨਹੀਂ ਦਿੱਤਾ। ਉਹ ਹੁਣ ਤੱਕ ਇਹ ਗੱਲ ਕਹਿੰਦੇ ਰਹੇ ਵੀ ਮੈਨੂੰ ਤਾਂ ਹਰਪ੍ਰੀਤ ਸਿੰਘ ਹੁਣੀ ਕਿ ਮੈਨੂੰ ਤਾਂ ਸਰਦਾਰ ਰਘਬੀਰ ਸਿੰਘ ਜੀ ਹੁਣਾਂ ਨੇ ਸਰੋਪਾ ਹੀ ਨਹੀਂ ਦਿੱਤਾ। ਇਹ ਕੁਝ ਬੇਨਤੀਆਂ ਹਨ। ਇੱਥੇ ਕੁਝ ਈਰਖਾ ਤਾਂ ਨਹੀਂ ਕਿ ਮੈਨੂੰ ਉਤਾਰਿਆ ਤੇ ਮੈਂ ਕੋਈ ਸਰੋਪਾ ਨਾ ਦੇਵਾਂ, ਜਾਂ ਜਾਣਬੁੱਝ ਕੇ ਤੁਸੀਂ ਮਾਹੌਲ ਖਰਾਬ ਕਰਨ ਵਾਲਿਆਂ ਦੇ ਹੱਕ ਵਿੱਚ ਬਿਆਨਬਾਜ਼ੀ ਕਰ ਰਹੇ ਹੋ। ਪੰਥ ਵਾਸਤੇ ਇਹ ਘੜੀ ਸਮਝਣ ਦੀ ਹੈ। ਆਪ ਜੀ ਨੂੰ ਵੀ ਨਿਮਰਤਾ ਸਹਿਤ ਨਤਮਸਤਕ ਹੁੰਦਿਆਂ, ਤੁਹਾਡੀ ਪੋਸਟ ਬਹੁਤ ਵੱਡੀ ਹੈ, ਬੇਨਤੀ ਕਰਦੇ ਹਾਂ ਕਿ ਇਹੋ ਜਿਹੇ ਬਿਆਨ ਆਪ ਜੀ ਨਾ ਦੇਵੋ ਜਿਸ ਨਾਲ ਕੌਮ ਵਿੱਚ ਦੁਬਿਧਾ ਹੋਰ ਵਧੇ ਔਰ ਹੋਰ ਜਿਹੜਾ ਉਹ ਖਿਲਾਰਾ ਪਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।